ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ Gur sidhu pb23। ਤੇ ਆਪਾਂ ਹੋ ਗਏ ਹਾਂ ਜੀ ਰੈਡੀ ਤੇ ਹੁਣ ਆਪਾਂ ਜਾ ਰਹੇ ਹਾਂ ਪੈਲਸ 'ਚ ਤੇ ਵਿਆਹ ਤੇ। ਤੇ ਤੁਸੀਂ ਜੁੜੇ ਰਹੋ Gur sidhu pb23 channel ਨਾਲ, ਕਿ ਆਪਾਂ ਤਾਂ ਕੁੜੀ ਵਾਲਿਆਂ ਵੱਲੋਂ ਜਾ ਰਹੇ ਹਾਂ ਨਾ, ਆਪਾਂ ਨੂੰ ਪਤਾ ਨਹੀਂ ਵੀ ਮੁੰਡੇ ਵਾਲਿਆਂ ਨੇ ਸ਼ਾਇਦ ਕਿਹੜਾ ਸਿੰਗਰ ਕਰਿਆ। ਤੇ ਹੁਣ ਜਾ ਕੇ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਵਾਂਗੇ। ਜੁੜੇ ਰਹੋ Gur sidhu pb23 channel ਦੇ ਨਾਲ। ਲਓ ਜੀ ਗਾਇਜ਼, ਆਪਾਂ ਹੁਣ ਕੱਢ ਲਈਏ ਗੱਡੀ ਤੇ ਗੱਡੀ ਕੱਢ ਕੇ ਆਪਾਂ ਮਿਲਦੇ ਹਾਂ ਹੁਣ ਰਸਤੇ 'ਚ। ਲਓ ਜੀ, ਆਪਾਂ ਹੁਣ ਗੱਡੀ 'ਚ ਤਾਂ ਬਹਿ ਗਏ। ਲਓ ਜੀ, ਆਪਾਂ ਹੁਣ ਲੱਗੇ ਹਾਂ ਗੱਡੀ ਕੱਢਣ ਤੇ ਸਭ ਤੋਂ ਪਹਿਲਾਂ ਤਾਂ ਭਵਜੋਤ ਬੈਠਾ ਸਕੂਲ 'ਚ, ਉਹਦੇ ਪੇਪਰ ਚੱਲਦੇ ਨੇ, ਬਾਹਰ ਆ ਗਿਆ ਉਹ ਤੇ ਉਹਨੂੰ ਜਾ ਕੇ ਲੈਣਾ, ਰਣਵੀਰ ਉਹਨੂੰ ਛੁੱਟੀ ਦਵਾ ਲਿਆ ਆ। ਤੇ ਹੁਣ ਉਹ ਤੋਂ ਬਾਅਦ ਜਾਵਾਂਗੇ ਆਪਾਂ ਪੈਲਸ 'ਚ। ਪੈਲਸ 'ਚ ਜਾ ਕੇ ਫਿਰ ਮੈਂ ਜਾਣਾ ਸੁਖਵਿੰਦਰ ਕੋਲ। ਬੱਚੇ ਦੇਖ ਲੈਣਗੇ ਪ੍ਰੋਗਰਾਮ, ਮੈਂ ਆਪਣਾ ਕੰਮ ਕਰ ਲੂੰਗਾ ਕੋਈ। ਠੀਕ ਹੈ ਜੀ, ਠੀਕ ਹੈ, ਮਿਲਦੇ ਹਾਂ ਜੀ ਹੁਣ ਬਾਹਰ ਜਾ ਕੇ। ਲਓ ਜੀ, ਪੈਲਸ 'ਚ ਗਏ ਪਹੁੰਚ ਆਪਾਂ ਤੇ ਹੁਣ ਪਾਰਟੀ ਹਲੇ ਤਾਂ ਪਿੰਡ ਦੇ ਆਪਣੇ ਬਹੁਤ ਘੱਟ ਆਏ ਨੇ, ਹੁਣ ਹਲੇ ਦੇਖਦੇ ਹਾਂ। ਪਿੰਡ ਦਾ ਐਡਾ ਹਲੇ ਕੋਈ ਆਇਆ ਨਹੀਂ ਜ਼ਿਆਦਾ, ਰਿਸ਼ਤੇਦਾਰ ਵੀ ਬਸ ਸਾਡੇ ਹੀ ਪਰਿਵਾਰ ਬੈਠੇ ਨੇ ਹਲੇ ਘੱਟੋ ਬਸ ਮੈਨੂੰ ਲੱਗਦਾ ਪੰਜ ਸੱਤ ਕਾਰਾਂ ਆਈਆਂ ਨੇ ਹਲੇ। ਤੇ ਮੈਂ ਇੰਨੇ ਕੋਈ ਕੰਮ ਕਰਿਆ ਉਹਨਾਂ ਭੱਜ ਕੇ ਆ ਕੇ ਫਿਰ ਦੇਖਦੇ ਹਾਂ। ਲਓ ਜੀ, ਆਪਾਂ ਨਾ ਕੋਕਟੈਲ ਪੀਂਦੇ ਹਾਂ, ਕੋਕਟੈਲ।
ਲੈ ਭਾਈ,
ਆ ਬਣਾ
ਤਾਂ ਬੰਦੇ ਨੇ ਦੇਖੋ, ਇਹ ਪੀ ਕੇ ਦੇਖਦੇ ਆਪਾਂ।
ਹਾਂਜੀ ਗਾਇਸ, ਤੇ ਅਸੀਂ ਆ ਗਏ ਹਾਂ ਆਪਣੇ ਘਰ। ਬੜਾ ਘੈਂਟ ਪ੍ਰੋਗਰਾਮ ਸੀ ਤੇ ਸਾਡੇ ਸਰਹੰਦ ਦਾ ਜਿਹੜਾ ਸਭ ਤੋਂ ਵਧੀਆ ਪੈਲਸ ਹੈ, ਉਹ ਪੈਲਸ ਸੀਗਾ ਸੋਹਣ ਫਾਰਮ। ਪੂਰਾ ਘੈਂਟ ਪ੍ਰੋਗਰਾਮ ਸੀਗਾ ਤੇ ਮੈਨੂੰ ਥੋੜਾ ਜਿਹਾ ਸੀਗੀ ਫੜ ਕੇ, ਉਹਦੇ ਕਰਕੇ ਥੋੜਾ ਜਿਹਾ ਅਸੀਂ ਜਲਦੀ ਆ ਗਏ। ਤੇ ਭਵਜੋਤ ਨੇ, ਇਹਦੇ ਪੇਪਰ ਵੀ ਚੱਲ ਰਹੇ ਨੇ, ਉਹਦੇ ਕਰਕੇ ਇਹਨੇ ਟਿਊਸ਼ਨ ਵੀ ਜਾਣਾ ਸੀਗਾ। ਤੇ ਅਸੀਂ ਆ ਗਏ ਆ ਆਪਣੇ ਘਰ ਹੁਣ, ਤੇ ਬਾਕੀ ਦਾ ਬਲੌਗ ਆਪਾਂ ਕੰਪਲੀਟ ਕਰਾਂਗੇ ਹੁਣ ਆਪਣੇ ਪਿੰਡੇ। ਓਕੇ ਜੀ, thank you. Guys, ਹੁਣ ਅਸੀਂ ਪੈਲਸ ਤੋਂ ਆ ਗਏ ਆ ਆਪਣੇ ਪਿੰਡ। ਪਿੰਡ ਤੋਂ ਆ ਗਿਆ ਜੀ ਮੈਂ ਨਾਲ ਵਾਲੇ ਪਿੰਡ, ਤੇ ਰਣਵੀਰ ਵੀ ਨਾਲ ਆ ਆਪਣੇ। ਜੀ ਸਾਡੇ ਨਾਲ ਵਾਲੇ ਪਿੰਡ ਪੈਂਦਾ, ਜਿੱਥੇ ਜੀ ਅਸੀਂ 10ਵੀਂ ਤੱਕ ਮੈਂ ਇਹ ਸਕੂਲ 'ਚ ਪੜ੍ਹਿਆ। ਜਿਹੜਾ ਪਿੱਛੇ ਦਿਖਦਾ ਇਹ ਸਕੂਲ ਹੈ ਜੀ, ਸਕੂਲ ਦਾ ਜਿੱਥੇ ਬੱਚੇ ਖੇਡ ਰਹੇ ਨੇ। ਇੱਥੇ ਅਸੀਂ ਖੇਡੇ ਆ। ਰਣੀ ਦੇਖ ਲੈ, ਅਸੀਂ ਸਾਈਕਲ ਤੇ ਆਉਣਾ ਅਸੀਂ ਨੇ।
ਅੱਛਾ ਜੀ।
ਹਾਂ, ਸਾਈਕਲ ਤੇ ਆਉਣਾ ਅਸੀਂ ਨੇ, ਪਰ ਮੈਂ ਲਿਆਉਂਦਾ ਤਾਂ ਕਦੇ ਮੇਰੇ ਨਾਲ ਵਾਲਾ ਮੁੰਡਾ ਦੂਆ ਲਿਆਉਂਦਾ ਤਾਂ, ਅਸੀਂ ਵਾਰੀ ਵਾਰੀ ਸਾਈਕਲ ਲੈ ਕੇ ਆਉਂਦੇ ਹੁੰਦੇ ਤੇ, ਕਿਉਂਕਿ ਸਾਨੂੰ ਇਹ ਹੁੰਦਾ ਤਾ ਵੀ ਅੱਜ ਤੂੰ ਚਲਾਏਂਗਾ, ਅੱਜ ਮੈਂ ਚਲਾਉਂਗਾ। ਤਾਂ ਅਸੀਂ ਉਰੇ ਅੱਧਾ ਘੰਟਾ ਘਰ ਤੋਂ ਦੇਖ ਲਾ ਪਹਿਲਾਂ ਆ ਜਾਣਾ, ਉਹ ਕਾਹਤੇ ਵੀ ਆਹ ਗਰਾਊਂਡ 'ਚ ਆ ਕੇ ਖੇਡਾਂਗੇ।
ਖੇਡਾਂਗੇ, ਹਾਂ।
ਅਸੀਂ ਫਿਰ ਉਰੇ ਹੀ ਖੇਡਣਾ, ਉਰੇ ਖੇਡਣਾ, ਉਰੇ ਬਹੁਤ ਵਧੀਆ।
ਠੀਕ।
ਜਾਂ ਸਾਡਾ ਕੋਈ ਪੀਰੀਅਡ ਵਿਹਲਾ ਹੁੰਦਾ ਤਾਂ ਅਸੀਂ ਨਾ ਉਰੇ ਜਿਵੇਂ ਆਹ ਦਰਖਤ ਜਿਹੇ ਨੀ, ਇੱਥੇ ਆ ਕੇ ਬਹਿਣਾ।
ਹਾਂਜੀ, ਹਾਂਜੀ। ਹਾਂ।
ਤਾਂ ਹੁਣ ਤਾਂ ਉਰੇ ਜ਼ਿਆਦਾ ਕਬਾੜ ਜਿਹਾ ਤੇ ਸਫਾਈ ਬਹੁਤ ਹੁੰਦੀ ਸੀ।
ਹਾਂ।
ਪਹਿਲਾਂ ਬਹੁਤ ਜ਼ਿਆਦਾ ਸਫਾਈ ਹੁੰਦੀ ਸੀ। ਅਸੀਂ ਉਰੇ ਬਹਿ ਜਾਣਾ ਜੀ ਆ ਕੇ, ਅਸੀਂ ਗੱਲਾਂ ਮਾਰਨੀਆਂ, ਬਹੁਤ ਵਧੀਆ ਟਾਈਮ ਪਾਸ ਹੁੰਦਾ ਸੀਗਾ ਬਹੁਤ। ਉਹ ਸਮਾਂ ਤਾਂ ਗਿਆ ਹੁਣ। ਹੁਣ ਤਾਂ ਬੱਚੇ ਸਾਰੇ ਸਕੂਲਾਂ 'ਚ ਪੜ੍ਹਦੇ ਨੇ, ਅਸੀਂ ਤਾਂ 10ਵੀਂ ਤੱਕ ਦਾ ਅਸੀਂ ਸਰਕਾਰੀ ਸਕੂਲ 'ਚ ਪੜ੍ਹੇ ਆ। ਦੇਖ ਲਓ, ਬੱਚੇ ਲੱਗੇ ਇਹ ਸਕੂਲਾਂ 'ਚ ਲਾਉਣ, ਪਰ ਲੋਕ ਜ਼ਿਆਦਾਤਰ ਤਾਂ ਉਧਰ ਨੂੰ ਹੀ ਖਿੱਚ ਆ ਲੋਕਾਂ ਦੀ।
ਉਧਰ ਨੂੰ।
ਵੀ ਇੰਗਲਿਸ਼ ਪੜ੍ਹਾਉਣਾ।
ਇੰਗਲਿਸ਼, ਇੰਗਲਿਸ਼।
ਹਾਂ,
ਤਾਂਹੀਓ ਕਹਿੰਦੇ ਆ ਜੀ ਲੋਕਾਂ ਜੀ ਤਕਰੀਬਨ।
ਆਹ ਗਰਾਊਂਡ ਤਾਂ ਬਾਈ ਰਣੀ, ਆਹ ਸਕੂਲ ਹੈ, ਦੇਖ ਲੈ ਇੱਥੇ ਤੱਕ, ਇੱਥੇ ਹੀ ਪੜ੍ਹੇ ਆ ਵੀਰੇ, ਸਾਰਾ ਬਚਪਨ ਇੱਥੇ ਹੀ ਕੱਢਿਆ ਸੀ ਨੇ। ਦੇਖ ਲੈ ਤੂੰ, ਇੱਥੇ ਬੜਾ ਗਰਾਊਂਡ ਚ ਆਇਆ, ਉਰੇ ਗਰਾਊਂਡ ਨੂੰ ਦੇਖ ਕੇ ਨਾ ਐਂ ਲੱਗਦਾ ਵੀ ਬਾਈ ਬੜਾ ਨਜ਼ਾਰਾ ਤਾਂ ਬਾਈ ਉਰੇ, ਉਰੇ ਬਹੁਤ ਨਜ਼ਾਰਾ ਤਾਂ। ਨਿਆਣੇ, ਉਹ ਦੇਖੋ ਨਿਆਣੇ ਖੇਡ ਰਹੇ ਨੇ, ਤੁਹਾਨੂੰ ਦਿਖਾਉਣਾ ਮੈਂ। ਨਿਆਣੇ ਲੱਗੇ ਹੋਏ ਨੇ ਖੇਡਣ ਬਾਈ ਉਰੇ। ਉਰੇ ਰਣੀ ਆ ਤਾਂ ਕ੍ਰਿਕਟ ਕਰੂਕਟ ਤਾਂ ਹੁਣ ਲੱਗੇ ਨੇ ਖੇਡਣ।
ਹਾਂਜੀ, ਹਾਂਜੀ।
ਉਹ ਜਿਹੜਾ ਸਟੇਡੀਅਮ ਨਹੀਂ ਦਿਖਦਾ ਪਰਲੇ ਪਾਸੇ, ਉਹਦੇ ਨਾਲ ਨਾਲ ਨਾ ਜੱਗਾ ਕਹੀ ਦੇ ਦਿੰਦਾ ਹੁੰਦਾ ਤਾਂ ਸਾਨੂੰ, PT sir.
ਹਾਂਜੀ, ਹਾਂਜੀ। ਹਾਂ, ਹਾਂ, ਹਾਂ। PT sir.
ਤੇ ਕਹਿੰਦਾ ਤਾਂ ਇਹਨੂੰ ਪੱਟੋ ਓਏ।
ਪੱਟੋ, ਹਾਂ।
ਐਨ ਪੱਟ ਕੇ ਫਿਰ ਉੱਥੇ ਕਬੱਡੀ ਖਿਲਾਉਂਦਾ ਹੁੰਦਾ ਤਾਂ।
ਖਿਲਾਉਂਦਾ ਹੁੰਦਾ।
ਕ੍ਰਿਕਟ ਤਾਂ ਸਾਨੂੰ ਕਦੇ ਖਿਲਾਇਆ ਹੀ ਨਹੀਂ ਤਾਂ।
ਹਾਂ, ਕਬੱਡੀ ਓ ਚੱਲਦੀ ਹੁੰਦੀ।
ਜਾਂ ਕ੍ਰਿਕਟ, ਜਾਂ ਖੋ ਖੋ, ਜਾਂ ਫਿਰ ਬੈਡਮਿੰਟਨ ਜਾਂ ਹੁੰਦਾ ਤਾਂ ਇੱਕ ਚਿੜੀ ਬੱਲਾ ਜਾਂ, ਉਹ ਖਿਲਾਉਂਦੇ ਹੁੰਦੇ ਤੇ ਸਾਨੂੰ। ਤੇ ਹੁਣ ਤਾਂ ਸਕੂਲ ਦੇ ਉੱਪਰ ਤਾਰ ਲਾਤੀ ਆ, ਦੇਖੋ।
ਤਾਰ ਲਾ।
ਆ ਦੇਖੋ ਤਾਰ ਘੁਮਾਤੀ ਸਾਰੀ, ਆ ਦੇਖੋ ਵੀ ਕੋਈ ਅੰਦਰ ਨਾ, ਚਾਰੇ ਬਗਲ ਕਰਤੇ, ਖੁੱਲਾ ਪਿਆ ਹੁੰਦਾ ਤਾਂ।
ਸਹੀ ਗੱਲ। ਹਾਂ, ਪਹਿਲਾਂ ਕੋਈ ਦਿੱਕਤ ਨਹੀਂ ਸੀ ਨਾ ਜੀ, ਹੁਣ ਤਾਂ ਮਾੜਾ ਸਮਾਂ ਹੋ ਗਿਆ ਜੀ, ਹੁਣ ਟਾਈਮ ਇਹੋ ਜਿਹੇ ਹੋ ਗਏ ਥੋੜੇ।
ਓਪਨ, ਹਾਂ ਓਪਨ ਹੁੰਦਾ ਸੀਗਾ। ਪਰ ਹਾਂ ਭਾਈ ਹੁਣ ਅੰਦਰ ਸਮਾਨ ਵੀ ਬਹੁਤ ਮਹਿੰਗਾ ਹੈ ਸਕੂਲ ਚ।
ਹਾਂ, ਸਮਾਨ ਵੀ ਬਹੁਤ ਮਹਿੰਗਾ ਜੀ। ਹਾਂ,
ਅੱਗੇ ਤਾਂ ਜੀ ਸਾਰਾ ਦੇਖ ਲਓ ਤੁਸੀਂ ਰਣਵੀਰ, ਓਪਨ ਹੀ ਪਿਆ ਹੁੰਦਾ ਤਾਂ, ਹੈਨਾ, ਕੋਈ ਦਰਵਾਜ਼ਾ ਨਹੀਂ ਤਾਂ, ਕੋਈ ਦੇਖ ਲੈ ਕੁਝ ਨਹੀਂ ਤਾਂ, ਬਸ ਇੰਨੇ ਕੁ ਹੁੰਦਾ ਤਾਂ ਜਿਹੜਾ ਸਾਇੰਸ ਰੂਮ ਜਿਹਾ ਹੁੰਦਾ ਤਾਂ ਇੱਕ ਉਹਨੂੰ ਜਿੰਦਾ ਲੱਗਦਾ ਹੁੰਦਾ ਤਾਂ, ਇੱਕ ਜਿਹੜਾ ਪ੍ਰਿੰਸੀਪਲ ਦਾ ਦਫ਼ਤਰ ਤਾਂ ਉਹਨੂੰ ਜਿੰਦਾ ਲੱਗਿਆ ਹੁੰਦਾ, ਬਾਕੀ ਸਾਰਾ ਇੱਕ ਨੇ ਪਿਆ ਹੁੰਦਾ ਤਾਂ।
ਓਪਨ ਹੈ ਜੀ ਉਹ, ਪਹਿਲਾਂ ਕੋਈ ਦਿੱਕਤ ਨਹੀਂ। ਹਾਂ, ਕੋਈ ਦਿੱਕਤ ਨਹੀਂ ਤੀ ਜੀ ਪਹਿਲਾਂ। ਹਾਂਜੀ, ਉਹਨੂੰ ਜਿੰਦਾ ਲੱਗਦਾ ਤਾ ਵਾਹ, ਖੁੱਲ੍ਹਾ ਹੀ ਹੁੰਦਾ ਤਾ ਜੀ, ਜਦ ਕੋਈ ਦਿੱਕਤ ਨਹੀਂ ਤੀ ਜੀ ਐਡੀ।
ਹਾਂ ਹਾਂ,
ਹੁਣ ਸਮਾਨ ਪਿਆ ਜੀ, ਕੰਪਿਊਟਰ ਪਏ ਆ ਜੀ ਅੰਦਰ।
ਮੈਚ ਲਾ ਰਹੇ ਨੇ ਇਹਨਾਂ ਨਿਆਣੇ।
ਮੈਂ ਚਲਾ
ਇਹੀ ਉਮਰ ਆ ਬਾਈ ਖੇਡਣ ਦੀ ਕਿ ਨਹੀਂ?
ਸਹੀ ਗੱਲ।
ਇਹੀ ਘੈਂਟ ਉਮਰ ਹੈ। ਗਰਾਊਂਡ ਤਾਂ ਬਹੁਤ ਵਧੀਆ ਉਰੇ, ਦੇਖ ਕਿੰਨਾ ਕਿੱਡਾ ਗਰਾਊਂਡ ਆ ਯਾਰ, ਹਨਾ। ਉਰੇ ਤਾਂ ਯਾਰ ਆਹ ਸਕੂਲ ਨੂੰ ਤਾਂ ਉਰੇ ਤਾਂ ਬਹੁਤ ਵਧੀਆ ਚੀਜ਼ ਹੈ, ਲੋਕ ਨਾ ਉਂਝੋ ਭੱਜੀ ਜਾਂਦੇ ਨੇ
ਬਸ ਉਹ ਇੰਗਲਿਸ਼ ਸਕੂਲਾਂ 'ਚ ਪਾਈ ਜਾਂਦੇ ਨੇ ਬੱਚੇ।
ਨਾ। ਦੇਖ ਨਾ ਤਾਂ ਉਰੇ ਖਰਚਾ ਹੈ ਕੋਈ ਐਡਾ, ਹਨਾ।
ਹਾਂ ਹਾਂ,
ਦੇਖੋ ਸਰਕਾਰੀ ਸਕੂਲਾਂ 'ਚ ਅੱਛਾ ਟੀਚਰ ਵੀ ਐਨ ਟੌਪ ਦੇ ਹੁੰਦੇ ਨੇ, ਇਹ ਕਦੇ ਉਂਝੋ ਥੋੜੀ ਨੇ, ਟੀਚਰ ਐਨ ਸਿਰੇ ਨੇ।
ਐਨ ਐਨ ਵਧੀਆ ਵਧੀਆ। ਟੀਚਰ।
ਚੱਲੀਏ ਰਣਵੀਰ ਫਿਰ ਆਪਾਂ, ਚਲ ਆਪਾਂ ਦੇਖੀਏ ਯਾਰ।
ਹਾਂ, ਚਲੋ ਜੀ, ਚਲੋ ਜੀ। ਹਾਂ,
ਠੰਡ ਗੱਚਕ ਆ ਗਈ ਸੱਚੋ ਦਰਸ਼ਨ ਵਾਲੀ ਗੱਚਕ
10 ਰੁਪਏ ਵਾਲੀ ਆ
10 ਰੁਪਏ ਵਾਲੀ ਆ ਗੱਚਕ ਯਾਰ, ਉਹ ਨਹੀਂ ਆਈ ਹੈਗੀ ਦਰਸ਼ਨ ਦੀ ਗੱਚਕ, ਦਰਸ਼ਨ ਵਾਲੀ, ਦਰਸ਼ਨ ਦੀ
ਹਾਂ, ਦਰਸ਼ਨ ਦੀ ਹੋਆ।
ਫਿਰ ਦੇ ਦੇ ਯਾਰ, ਲਿਆ ਵੀ ਦਰਸ਼ਨ ਵਾਲੀ ਤਾਂ ਦੇ ਦੇ ਯਾਰ। ਅੱਛਾ ਪਰ ਛੋਟਾ ਪੈਕਟ ਹੈ
ਹਾਂ, 10 ਰੁਪਏ। ਮੈਂ ਇਹ ਗਿਆ ਨਹੀਂ ਯਾਰ, ਜਾਣਾ ਇੱਕ ਦੇ ਚ ਦਰਸ਼ਨ ਦੇ ਉੱਥੇ ਫੈਕਟਰੀ 'ਚ ਜਾਂਦਾ।
ਉਹ ਲਿਆ, ਫਿਰ ਬੜਾ ਡੱਬਾ ਜਿਹਾ ਲਿਆ ਆਪਾਂ, ਉਹ ਲਿਆਈ, ਉਹ ਘੈਂਟ ਆ।
ਹਾਂ, ਉਹੀ ਲਿਆਉਣਾ ਹੁਣ ਉਹੀ ਲਿਆਉਣਾ। ਕਿੰਨੇ?
ਲਓ। ਹਾਂ ਹਾਂ ਕੋਈ ਨਹੀਂ, ਮੈਂ ਪਾਉਣਾ, ਮੈਂ ਕਰਦੇ ਰਹਿਣੀ। ਲਓ ਜੀ ਆਪਾਂ ਆ ਗਏ ਹੁਣ ਆਪਣੇ ਘਰ, ਚੱਲੀਏ ਫਿਰ ਰਹਿਣੀ, ਗੱਡੀ ਦਿੱਤੀ ਖੜਾ, ਲਾ ਦਈਏ ਲੌਕ ਹੁਣ। ਗੱਡੀ ਨੂੰ ਲੌਕ ਲੱਗ ਗਿਆ, ਲੱਗ ਗਿਆ ਹਨਾ, ਲਾਈਟ ਬੰਦ ਹੋ ਗਈ, ਉਹ ਲੱਗ ਗਿਆ ਲੌਕ। ਹੋਰ ਕੋਈ ਚੀਜ਼ ਤਾਂ ਨਹੀਂ ਵਿੱਚ ਪਈ ਆਪਣੇ?
ਦੇਖ
ਹੋਰ ਲੈਣੇ ਨਿੰਬੂ ਤੋੜ ਲੈ, ਖਾ ਲਾ ਪੰਜ ਚਾਰ ਨਿੰਬੂ ਇਕੱਠੇ ਹੀ ਹੁਣ, ਹਾਂ ਰਾਤ ਨੂੰ ਜੁੜ ਜੇ।
ਨਾ, ਬਸ ਵਾਧੂ ਹੈ।
ਵੀਰ ਚੱਲਿਆ ਘਰ ਨੂੰ ਤੇ ਮੈਂ ਕੋਠੇ ਤੇ ਆ ਗਿਆ। ਬਾਬਾ ਜੀ ਪਾਠ ਕਰ ਰਹੇ ਨੇ, ਇਹ ਵੀ ਚੱਲਿਆ ਵਿਚਾਰਾ ਘਰ ਨੂੰ। ਉਹ ਦੇਖੋ ਬਾਹਰ ਬੈਠੇ ਨੇ ਗੱਲਾਂ ਬਾਤਾਂ ਕਰਨ ਦੇ ਲਈ, ਸ਼ਾਮ ਨੂੰ ਇਕੱਠੇ ਹੋ ਜਾਂਦੇ ਨੇ। ਠੀਕ ਆ ਜੀ ਗਾਇਜ਼, ਆਪਾਂ ਅੱਜ ਦਾ ਬਲੌਗ ਕਰਦੇ ਹਾਂ ਜੀ ਇੱਥੇ ਹੀ ਪੂਰਾ, ਤੇ ਕੱਲ ਮਿਲਾਂਗੇ ਨਵੇਂ ਬਲੌਗ 'ਚ। ਮੇਰਾ ਬਲੌਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਾਂ ਮਿਲਾਂਗੇ ਹੁਣ ਨਵੇਂ ਬਲੌਗ 'ਚ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ, thank you ਜੀ।